ਸਾਹਿਬ ਜੀਓ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਕਲ ਜੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੇ ਆਏ। ਜੰਮਣਾ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਗੁਰ ਸੇਵਾ ਤੇ ਸੁਖੀ ਉਪਜੈ, ਫਿਰ ਦੁੱਖ ਨ ਲੱਗੇ ਆਏ। ਜੰਮਣਾ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਹਰ ਸੇਤੀ ਮਨ ਰਵ ਰਿਹਾ, ਸੱਚੇ ਰਿਹਾ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸਬਦੇ ਸੁਧ ਨ ਹੋਵਈ, ਜੇ ਨੇਕ ਕਰੇ ਸਿੰਗਾਰ।
ਪਿਰ ਕੀ ਸਾਰ ਨ ਜਾਣਈ ਦੂਜੇ ਭਾਏ ਪਿਆਰ। ਸਾ ਕੋ ਸੁਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬਹਿਣੀ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਪੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਜੋ ਜਪਦੇ ਹਰ ਹਰ ਦਿਨ ਰਾਤ ਹਉ ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਨੂੰ, ਜਿਨ੍ਹਾਂ ਨੂੰ ਆਪਣਾ ਕੀਮਤੀ ਸਮਾਂ ਦੇ ਕੇ ਸਮੂਹ ਸਾਧ ਸੰਗਤਾਂ ਨੂੰ ਕੀਰਤਨ ਦੇ ਨਾਲ ਜੋੜਿਆ। ਮੈਂ ਜ਼ਿਆਦਾ ਨਾ ਬੋਲਦੇ ਹੋਏ ਆਓ ਆਪਾਂ ਸਾਡਾ ਪਿਆਰਾ ਬੱਚਾ ਹੈ, ਛੋਟੀ ਉਮਰ ਦਾ ਹੀ ਹੈ ਸਾਡੇ ਤੋਂ, ਪ੍ਰਭਜੀਤ ਸਿੰਘ ਜੀ, ਜਿਨ੍ਹਾਂ ਦਾ ਇਹ ਉਪਰਾਲਾ ਹੈ ਭਾਈ ਸਾਹਿਬ ਜੀ ਨੂੰ ਇੱਥੇ ਲੈ ਕੇ ਆਉਣ ਦਾ, ਤੇ ਗੁਰੂ ਘਰ ਤੋਂ ਸਿਰੋਪਾਉ ਦੀ ਭੇਟਾ ਪ੍ਰਭਜੀਤ ਸਿੰਘ ਜੀ ਨੂੰ। ਪਲੀਜ਼ ਆਪ ਜੀ, ਹਾਂਜੀ, ਸੰਗਤ ਦਾ ਜਿਹੜਾ ਪਿਆਰ ਤੇ ਬਾਕੀ ਦੀ ਜਿਹੜੀ ਬੇਨਤੀਆਂ ਨੇ, ਸਾਡੇ ਮਾਨਯੋਗ ਪਰਮਿੰਦਰ ਸਿੰਘ ਜੀ ਸੰਗਤਾਂ ਨੂੰ ਬਾਕੀਆਂ ਬੇਨਤੀਆਂ ਕਰਨਗੇ, ਭਾਈ ਸਾਹਿਬ ਜੀ ਦਾ ਧੰਨਵਾਦ ਕਰਨਗੇ। ਤੇ ਆਓ ਬਾਕੀ ਦੀਆਂ ਗੱਲਾਂ ਪਰਮਿੰਦਰ ਸਿੰਘ ਜੀ ਪਾਸੋਂ ਆਪਾਂ ਸ਼ਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਕੇ ਆਪਾਂ ਸਾਰੀ ਸਾਧ ਸੰਗਤ ਖੁਸ਼ੀਆਂ ਨਾਲ ਝੋਲੀਆਂ ਭਰਨ ਆਏ ਹਾਂ ਤੇ ਬੜੀ ਅਪਾਰ ਕਿਰਪਾ ਹੋਈ ਹੈ ਕਿ ਸਾਰਿਆਂ ਨੇ ਆਪਣੀਆਂ ਝੋਲੀਆਂ ਭਰੀਆਂ ਨੇ। ਸਾਡੇ ਪੰਥ ਦੇ ਮਹਾਨ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਜਿਨ੍ਹਾਂ ਤੇ ਮਹਾਰਾਜ ਦੀ ਅਪਾਰ ਕਿਰਪਾ ਹੈ। ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ, ਮੇਰੇ ਖਿਆਲ ਸਤਾਸੀ ਅਠਾਸੀ ਦੀ ਗੱਲ ਹੈ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਇਹਨਾਂ ਦੇ ਸ਼ਬਦ ਸੁਣਦੇ ਆਏ ਆ, ਹੁਣ ਤੱਕ ਸੁਣਦੇ ਪਏ ਆ। ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਬਖਸ਼ੇ, ਲੰਮੀ ਉਮਰ ਬਖਸ਼ੇ, ਇਦਾਂ ਹੀ ਇਹ। ਹਾਂਜੀ, ਇੱਕ ਸੂਚਨਾ ਹੈ ਕਿ ਬਲੈਕ ਪੋਰਸ਼ ਕੋਈ ਬਾਹਰ ਖੜੀ ਆ, ਉਹ ਪਲੀਜ਼ ਉਹਨੂੰ ਸਾਈਡ ਤੇ ਕਰ ਦਿਓ, ਕਿਸੇ ਨੇ ਜਾਣਾ ਹੈ। ਬਲੈਕ ਪੋਰਸ਼। ਬੜੀ ਕਿਰਪਾ ਇਹਨਾਂ ਤੇ, ਸੱਚੇ ਪਾਤਸ਼ਾਹ ਇਦਾਂ ਹੀ ਸੰਗਤਾਂ ਦੇ ਨਿਹਾਲ ਕਰਦੇ ਰਹਿਣ ਸੰਗਤਾਂ ਨੂੰ। ਤੇ ਗੁਰਦੁਆਰਾ ਗੁਰੂ ਮਿਲਾਪ ਸਾਡੇ ਸਰਦਾਰ ਜਗਦੀਸ਼ ਸਿੰਘ ਜੀ, ਜੋ ਕਿ ਬੜੀ ਅਪਾਰ ਕਿਰਪਾ ਇਹਨਾਂ ਤੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਤੁਹਾਰਾ ਰਾਮ ਰਾਜੇ। ਜਿੱਥੇ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੈਠ ਜਾਂਦੇ ਨੇ, ਉੱਥੇ ਜੰਗਲਾਂ 'ਚ ਮੰਗਲ ਲੱਗ ਜਾਂਦੇ ਨੇ। ਅੱਜ ਇਹਨਾਂ ਨੇ ਭਾਈ ਜਗਦੀਸ਼ ਸਿੰਘ ਜੀ ਨੇ ਇੱਥੇ ਗੁਰੂ ਘਰ ਬਣਾ ਕੇ ਜੰਗਲਾਂ 'ਚ ਮੰਗਲ ਲਾ ਦਿੱਤੇ ਨੇ ਕਿ ਆਪਾਂ ਇੱਕ ਉਪਰਾਲਾ ਮਿਲ ਗਿਆ ਸੰਗਤ ਇਕੱਠੀ ਹੋਣ ਦਾ। ਬੜਾ ਇਹਨਾਂ ਦਾ ਧੰਨਵਾਦ ਤੇ ਬਹੁਤ ਉਪਰਾਲਾ ਇਹਨਾਂ ਦਾ ਸਾਰੇ ਪਰਿਵਾਰ ਦਾ। ਇਹਨਾਂ ਦਾ ਬੇਟਾ, ਪ੍ਰਾਹੁਣਾ, ਧੀ, ਜਵਾਈ, ਨੂੰਹ, ਛੋਟੇ ਛੋਟੇ ਬੇਟੇ ਬੇਟੀਆਂ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਸਾਰੇ ਦੇਖੋ ਸਜੇ ਪਏ ਨੇ। ਮਨ ਖੁਸ਼ ਹੁੰਦਾ ਹੈ ਜਦੋਂ ਸਿਰ ਤੇ ਦਸਤਾਰਾਂ ਬੰਨ੍ਹੀਆਂ ਹੁੰਦੀਆਂ ਨੇ ਛੋਟੇ ਛੋਟੇ ਭੁਝੰਗੀਆਂ ਨੇ, ਤੇ ਹੋਰ ਵੀ ਮਨ ਨੂੰ ਇੱਕ ਸਕੂਨ ਮਿਲਦਾ ਹੈ। ਆਪਾਂ ਵੀ ਇੱਕ ਵਿਚਾਰ ਬਣਾਈਏ, ਕਿਉਂਕਿ ਊੜਾ ਤੇ ਜੂੜਾ ਇਹ ਮਾਂ ਦੇ ਹੱਥ ਹੈ।
ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਸਾਨੂੰ ਪੰਜਾਬੀ ਪੜ੍ਹਨੀ ਪੈਣੀ ਹੈ। ਜੇ ਪੰਜਾਬੀ ਪੜ੍ਹਾਂਗੇ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਾਂਗੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਾਂਗੇ ਤੇ ਸਿੱਖੀ ਨਾਲ ਜੁੜੇ ਰਵਾਂਗੇ। ਇਹਨਾਂ ਬੀਬੀਆਂ ਦਾ, ਭੈਣਾਂ ਦਾ, ਬੇਟੀਆਂ ਦਾ ਇੱਕ ਬਹੁਤ ਵੱਡਾ ਉਪਰਾਲਾ ਆ ਕਿ ਉਹ ਇਸ ਨੂੰ ਜਿਹੜੀ ਕਿ ਜੂੜੇ ਤੇ ਊੜੇ ਵਾਲੀ ਸੰਪਰਦਾਇ, ਇਹਨੂੰ ਕਾਮਯਾਬ ਰੱਖਣ ਤੇ ਬਰਕਰਾਰ ਰੱਖਣ। ਦੁਬਾਰਾ ਫਿਰ ਮੈਂ ਬਹੁਤ ਵਧਾਈ ਦਿੰਦਾ ਇਸ ਗੁਰੂ ਘਰ ਦੀ ਕਮੇਟੀ ਨੂੰ ਕਿ ਬਹੁਤ ਵਧੀਆ ਪ੍ਰੋਗਰਾਮ ਹੋਇਆ ਹੈ। ਸਾਡੇ ਵਿੱਚ ਭਾਈ ਪਰਮਪਾਲ ਜੀ, ਜੋ ਕਿ ਇੱਕ ਪੰਥ ਇੱਕ ਸੋਚ ਦੇ ਮੋਢੀ ਨੇ, ਬਹੁਤ ਹੀ ਵਧੀਆ ਉਪਰਾਲਾ ਕਰਦੇ ਨੇ ਹਮੇਸ਼ਾ ਹੀ। ਉਹਨਾਂ ਨੇ WhatsApp ਤੇ ਵੀ ਇੱਕ ਗਰੁੱਪ ਬਣਾਇਆ ਹੈ ਤੇ ਉਹਦੇ ਵਿੱਚ ਵੀ ਹਮੇਸ਼ਾ ਹੀ ਉਹ ਗੁਰੂ ਪੰਥ ਨੂੰ ਜੋੜਨ ਦੀ ਗੱਲ ਕਰਦੇ ਨੇ। ਇਸੇ ਲਈ ਉਹਨਾਂ ਨੇ ਗੁਰੂ ਨਾਨਕ ਪ੍ਰਕਾਸ਼ ਗੁਰੂ ਘਰ ਦੇ ਵਿੱਚ ਅਠਾਈ ਸਤੰਬਰ ਸ਼ਾਮ ਨੂੰ ਪੰਜ ਵਜੇ ਪ੍ਰੋਗਰਾਮ ਰੱਖਿਆ, ਜੋ ਕਿ ਚੌਦਾਂ ਗੁਰੂ ਘਰ ਦੇ ਕੀਰਤਨੀ ਉੱਥੇ ਪਹੁੰਚ ਰਹੇ ਨੇ। ਸਾਰਿਆਂ ਨੂੰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਹਮੇਸ਼ਾ ਜਿਹੜੇ ਜਿੱਦਾਂ ਵੀ ਹੁੰਮ ਹਮਾ ਕੇ ਚੌਦਾਂ ਸਤੰਬਰ ਨੂੰ ਸ਼ਾਮ ਨੂੰ ਪੰਜ ਵਜੇ ਗੁਰਦੁਆਰਾ ਅੱਠ ਸੌਰੀ ਅਠਾਰਾਂ ਅਠਾਰਾਂ ਸਤੰਬਰ ਨੂੰ,
ਮੰਡੇ ਵੀ ਦੇਖ ਸਕਦੇ, ਮੰਡੇ ਵੀ।
ਹਾਂਜੀ, ਅਗਲੇ ਸ਼ਨੀਵਾਰ ਅਗਲੇ ਸ਼ਨੀਵਾਰ ਅਠਾਈ ਸਤੰਬਰ ਨੂੰ ਸਾਰੇ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਸਾਰੇ ਹੀ ਹੁੰਮ ਹਮਾ ਕੇ ਗੁਰੂ ਨਾਨਕ ਪ੍ਰਕਾਸ਼ ਸਾਰੇ ਸ਼ਾਮਲ ਹੋਣ। ਸਾਡੇ ਵਿੱਚ ਸਾਡੇ ਚਰਨ ਸਿੰਘ ਗਿੱਲ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਗੁਰਦੀਪ ਸਿੰਘ ਜੀ, ਸੁਰਿੰਦਰ ਸਿੰਘ ਮਾਸਕੋ ਜੀ, ਹੋਰ ਵੀ ਜਿੰਨੇ ਵੀ ਪਤਵੰਤੇ ਸੱਜਣ ਆਏ ਨੇ ਦੂਰੋਂ ਨੇੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੀ ਸੰਗਤ ਵਿੱਚ ਵਾਧਾ ਕਰੀਏ ਆਪਾਂ, ਇੱਥੇ ਗੁਰੂ ਘਰ ਦੇ ਵਿੱਚ ਹੋਰ ਵੀ ਰਲ ਕੇ ਵੱਧ ਚੜ੍ਹ ਕੇ ਹਿੱਸਾ ਪਾਈਏ। ਦੁਬਾਰਾ ਤੁਹਾਨੂੰ ਜੀ ਆਇਆਂ ਨੂੰ, ਸਾਰੀ ਸੰਗਤ ਨੂੰ। ਲੰਗਰ ਤਿਆਰ ਹੈ, ਸਾਰੀ ਸੰਗਤ ਨੇ ਲੰਗਰ ਛਕ ਕੇ ਜ਼ਰੂਰ ਜਾਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।